Jagbani ਟੀਵੀ ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਾਜਕਮਲ ਸ਼ਰਮਾ, ਬਸੀ ਪਠਾਣਾ। ਅੱਜ ਅਸੀਂ ਲੋਕਾਂ ਦੀ ਨਬਜ਼ ਟਟੋਲਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੋਈ ਹੈ, ਲੋਕ ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਦੇਖ ਰਹੇ ਨੇ। ਅੱਜ ਅਸੀਂ ਬਸੀ ਪਠਾਣਾ ਦੀ ਮਾਰਕੀਟ ਦੇ ਵਿੱਚ ਹਾਂ, ਸੋ ਅੱਜ ਦੁਕਾਨਦਾਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਗੱਲ ਕਰਾਂਗੇ ਵਪਾਰ ਮੰਡਲ ਦੇ ਪ੍ਰਧਾਨ ਰੰਜਨ ਕੁਮਾਰ ਨਾਲ। ਅੱਜ ਪੰਜਾਬ ਸਰਕਾਰ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੈ, ਕਿਸ ਤਰ੍ਹਾਂ ਪੰਜਾਬ ਸਰਕਾਰ ਨੂੰ ਦੇਖ ਰਹੇ ਨੇ, ਸੋ ਗੱਲ ਕਰਾਂਗੇ ਵਪਾਰ ਮੰਡਲ ਦੇ ਪ੍ਰਧਾਨ ਰੰਜਨ ਕੁਮਾਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਤੁਸੀਂ ਦੇਖਦੇ ਹੀ ਹੋ ਹਾਲਤਾਂ। ਬਦਲਾਅ ਦੇ ਨਾਂ ਤੇ ਸਰਕਾਰ ਲਿਆਂਦੀ ਸੀ, ਪਰ ਭੁਲੇਖੇ ਚ ਪਾ ਕੇ ਲੋਕਾਂ ਤੋਂ ਵੋਟਾਂ ਲੈ ਲਈਆਂ, ਕੰਮ ਕੋਈ ਕਰਿਆ ਨਹੀਂ। ਮਹਿਲਾਵਾਂ ਵਾਲਾ, ਜਿਵੇਂ ਸਾਡੇ ਪ੍ਰਧਾਨ ਸਾਹਿਬ ਕਹਿੰਦੇ ਨੇ, ਅਠਤਾਲੀ ਹਜ਼ਾਰ, ਪੰਜਾਹ ਹਜ਼ਾਰ, ਕੱਖ ਨਹੀਂ ਦਿੱਤਾ ਇਹਨਾਂ ਨੇ। ਗੱਲਾਂ ਬਾਤਾਂ 'ਚ ਦੋ ਤਿੰਨ ਸਾਲ, ਚਾਰ ਸਾਲ ਲਗਾ।
ਜੇਕਰ ਅਸੀਂ ਆਮ ਆਦਮੀ ਪਾਰਟੀ ਨੂੰ ਨੰਬਰ ਦੇਣੇ ਹੋਣ ਦਸ ਦੇ ਵਿੱਚੋਂ, ਤਾਂ ਕਿੰਨੇ ਨੰਬਰ ਤੁਸੀਂ ਦੋਗੇ?
ਕਾਹਦੇ ਨੰਬਰ ਦੇਈਏ? ਨੰਬਰਾਂ ਵਾਲੀ ਗੱਲ ਹੀ ਕੋਈ ਨਹੀਂ ਹੈਗੀ ਇਸ ਸਰਕਾਰ 'ਚ, ਨੰਬਰਾਂ ਵਾਲੀ ਕੋਈ ਗੱਲ ਨਹੀਂ।
ਜਿਸ ਤਰ੍ਹਾਂ ਪੰਜਾਬ ਸਰਕਾਰ ਬਹੁਤ ਦਾਅਵੇ ਕਰ ਰਹੀ ਹੈ ਕਿ ਅਸੀਂ ਬੇਰੋਜ਼ਗਾਰੀ ਦੂਰ ਕਰਨ ਲਈ ਬਹੁਤ ਨੌਕਰੀਆਂ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਹੈ, ਨੌਜਵਾਨ ਨੌਕਰੀਆਂ ਤੇ ਲਗਾਏ, ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹਾਂਗਾ, ਕਿਆ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਨੌਕਰੀ ਦਿੱਤੀ ਗਈ ਪੰਜਾਬ ਸਰਕਾਰ ਵੱਲੋਂ?
ਮੈਨੂੰ ਤਾਂ ਨੇੜੇ ਤੇੜੇ ਆਪਣੇ ਹਲਕੇ 'ਚ ਹੀ ਕੋਈ ਮੇਰੇ ਰਿਸ਼ਤੇਦਾਰ ਨੂੰ, ਕੋਈ ਕਿਤੇ ਸਾਕ ਸੰਬੰਧੀ ਨੂੰ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ। ਪਤਾ ਨਹੀਂ ਬਾਹਰ ਦਿੱਤੀਆਂ ਹੋ, ਉਹਦਾ ਮੈਂ ਕਹਿ ਨਹੀਂ ਸਕਦਾ। ਸਾਡੇ ਕੋਈ ਨਹੀਂ ਹੈ ਜੀ ਨੇੜੇ ਤੇੜੇ ਰਿਸ਼ਤੇਦਾਰ, ਕੋਈ ਨਹੀਂ ਕਿਸੇ।
ਜੇ ਪੰਜਾਬ ਸਰਕਾਰ ਦੀ ਕਾਨੂੰਨ ਵਿਵਸਥਾ ਦੀ ਗੱਲ ਕਰੀਏ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਚੱਲ ਰਹੀ ਹੈ? ਕਿਆ ਤੁਸੀਂ ਆਪਣੇ ਆਪ ਨੂੰ ਸੇਫ ਸਮਝਦੇ ਹੋ?
ਦੇਖਦੇ ਹੀ ਹੋ ਤੁਸੀਂ ਰੋਜ਼ ਰਾਜ ਕਮਲ ਜੀ, ਰੋਜ਼ ਲੁੱਟਾਂ ਖੋਹਾਂ, ਕਤਲ, ਕਦੇ ਕਿਤੇ ਦੇਖਦੇ ਆ, ਕਦੇ ਕਿਤੇ ਸੁਣਦੇ ਆ। ਦਿਨ ਦਿਹਾੜੇ ਬੁਰਾ ਹਾਲ ਹੈ।
ਆਪਣੇ ਆਪ ਨੂੰ ਤੁਸੀਂ ਅਨਸੇਫ ਸਮਝਦੇ ਹੋ?
ਬਿਲਕੁਲ, ਅੱਗੇ ਨਾਲੋਂ ਅਨਸੇਫ। ਉਹ ਗੱਲ ਨਹੀਂ ਹੈਗੀ ਜਿਹੜੀ ਪਹਿਲੀਆਂ ਸਰਕਾਰਾਂ ਸਾਡੀਆਂ ਕਾਂਗਰਸ ਦੇ ਵੇਲੇ ਹੁੰਦੀ ਸੀਗੀ, ਕੋਈ ਨਹੀਂ ਉਹ ਗੱਲ।
ਸੋ ਇਹ ਸੀ ਨਿਰੰਜਨ ਕੁਮਾਰ ਜੀ, ਵਪਾਰ ਮੰਡਲ ਦੇ ਪ੍ਰਧਾਨ, ਜਿਨ੍ਹਾਂ ਆਪਣੇ ਵਿਚਾਰ ਦਿੱਤੇ ਕਿ ਲੋਕ ਜੋ ਨੇ ਬਸੀ ਪਠਾਣਾ ਦੇ ਜਾਂ ਪੰਜਾਬ ਦੇ, ਇਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਤਾਂ ਦੂਰ ਦੂਰ ਤੋਂ ਵੀ ਕਿਸੇ ਰਿਸ਼ਤੇਦਾਰ ਨੂੰ ਨੌਕਰੀ ਨਹੀਂ ਮਿਲੀ। ਸੋ ਹੋਰ ਵੀ ਦੁਕਾਨਦਾਰਾਂ ਨਾਲ ਗੱਲ ਕਰਾਂਗੇ। ਅਸੀਂ ਬਸੀ ਪਠਾਣਾ ਦੇ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਇਹਨੂੰ ਆਰਿਆ ਸਮਾਜ ਚੌਕ ਕਹਿੰਦੇ ਨੇ। ਇੱਥੇ ਸਾਡੇ ਨਾਲ ਵਿਜੇਪਾਲ ਬੰਟੀ ਦੁਕਾਨਦਾਰ ਨੇ, ਇਹਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਿਜੇਪਾਲ ਜੀ, ਨਮਸਕਾਰ।
ਜੀ ਸਰ, ਨਮਸਕਾਰ ਜੀ। ਨਮਸਕਾਰ ਸਰ।
ਇਹ ਸਰਕਾਰ ਬਣੀ ਨੂੰ ਚਾਰ ਸਾਲ ਦੇ ਕਰੀਬ ਹੋ ਗਏ ਜੀ ਸਰ, ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਕਾਜ?
ਕੰਮਕਾਰ ਸਰ ਸਾਰੇ ਜਾਣੂ ਆ ਜੀ, ਸਾਰਾ ਸ਼ਹਿਰ ਜਾਣੂ ਆ। ਕੰਮਕਾਰ ਕਰਿਆ ਕੀ ਹੈ ਸਰਕਾਰ ਨੇ? ਕੁਛ ਵੀ ਨਹੀਂ। ਗੈਂਗਸਟਰਵਾਦ ਇੰਨਾ ਵਧਿਆ ਹੋਇਆ ਜੀ, ਕੰਮਕਾਰ ਦੇ ਬੁਰੇ ਹਾਲ ਹੈ ਜੀ। ਦੁਕਾਨਦਾਰ ਦੁਕਾਨਦਾਰ ਵਿਹਲੇ ਬੈਠੇ ਜੀ, ਮਹਿੰਗਾਈ ਨੇ ਲੱਕ ਤੋੜੇ ਪਏ ਜੀ। ਸਰਕਾਰ ਵੱਲੋਂ ਤਾਂ ਇਹੋ ਜਿਹਾ ਕੋਈ ਉਪਰਾਲਾ ਕਰੇਂਗੇ। ਸਰਕਾਰ ਕਹਿ ਕੁਛ ਰਹੀ ਹੈ, ਕਰ ਕੁਛ ਰਹੀ ਹੈ, ਯਾਨੀ ਕਿ ਦੇਖਣ ਨੂੰ ਕੁਛ ਨਹੀਂ।
ਵਿਜੇਪਾਲ ਜੀ, ਜੇ ਸਰਕਾਰ ਨੂੰ ਨੰਬਰ ਦੇਣੇ ਹੋ, ਦਸ ਵਿੱਚੋਂ ਕਿੰਨੇ ਨੰਬਰ ਦੋਗੇ?
ਦੇਖੋ ਜੀ, ਸਰਕਾਰ ਨੂੰ ਤਾਂ ਨਹੀਂ ਮੈਂ ਨੰਬਰ ਦੇ ਸਕਦਾ। ਹਾਂ, ਸਾਡੇ ਜਿਹੜੇ ਮੌਜੂਦਾ ਉਰੇ ਐਮਐਲਏ ਰੁਪਿੰਦਰ ਸਿੰਘ ਹੈਪੀ ਜੀ ਨੂੰ ਨੰਬਰ ਦੇ ਸਕਦਾ, ਸਰਕਾਰ ਨੂੰ ਨਹੀਂ। ਕਿਉਂ? ਉਹਨਾਂ ਦੇ ਕਾਰਜ ਮਾੜੇ ਮੋਟੇ ਠੀਕ ਲੱਗੇ ਆ ਜਿਹੜੇ ਉਹਨਾਂ ਨੇ ਕਰੇ ਆ, ਦੁੱਖ ਸੁੱਖ 'ਚ ਖੜੇ ਨੇ। ਜਾਣੀ ਕਿ ਸਰਕਾਰ ਨੂੰ ਕੋਈ ਨੰਬਰ ਨਹੀਂ, ਸਰਕਾਰ ਨੂੰ ਜ਼ੀਰੋ ਆ। ਐਮਐਲਏ ਸਾਹਿਬ ਸਾਡੇ ਰੁਪਿੰਦਰ ਸਿੰਘ ਹੈਪੀ ਨੇ, ਉਹਨਾਂ ਨਾਲ ਉਹ ਠੀਕ ਆ, ਉਹ ਦੁੱਖ ਸੁੱਖ 'ਚ ਖੜੇ ਆ, ਜਾਣੀ ਅਦਰਵਾਈਜ਼ ਸਰਕਾਰ ਨੂੰ ਕੁਛ ਨਹੀਂ।
ਜੇਕਰ ਗੱਲ ਕਰੀਏ, ਸਰਕਾਰ ਦਾਅਵੇ ਕਰ ਰਹੀ ਹੈ ਨੌਕਰੀਆਂ ਵੀ, ਬੇਰੋਜ਼ਗਾਰੀ ਦੂਰ ਕਰਨ ਲਈ ਨੌਕਰੀਆਂ ਬਹੁਤ ਨੌਜਵਾਨਾਂ ਨੂੰ ਦਿੱਤੀਆਂ ਗਈਆਂ।
ਜੀ।
ਤੁਹਾਡੇ ਪਰਿਵਾਰ ਚੋਂ ਨੌਕਰੀ ਮਿਲੀ ਕਿਸੇ ਨੂੰ?
ਸਾਰੇ ਤਾਂ ਹੱਸਣ ਵਾਲੀ ਗੱਲ ਹੈ। ਸਾਰੇ ਟੱਬਰ ਮੇਰਾ ਨੌਕਰ ਲੱਗ ਗਿਆ ਜੀ। ਅੱਜ ਸਵੇਰੇ ਤਨਖਾਹ ਪੈਣ ਵਾਲੀ ਇੱਥੇ ਹੁਣ ਦੇ ਦਾਂਗੇ ਜੀ। ਕਿਹਨੂੰ ਨੌਕਰੀਆਂ ਮਿਲ ਗਈਆਂ ਸਰ? ਇਹ ਕਹਿਣ ਦੀਆਂ ਗੱਲਾਂ ਸਰ। ਸੀਐਮ ਸਾਹਿਬ ਐਡੀ ਐਡੀਆਂ ਸਟੇਜਾਂ ਪਰ ਜਾ ਕੇ ਗੱਲਾਂ ਕਰਦੇ ਨੇ, ਕਿਹਨੂੰ ਨੌਕਰੀ ਦਿੱਤੀ ਆ? ਹਜੇ ਮੈਂ ਕੱਲ ਦੀ ਉਹਨਾਂ ਦੀ ਦੇਖ ਰਿਹਾ ਸੀ, ਵਾਈਟ ਸੁਣਦੇ ਸੀ। ਆਜੋ ਅੰਕਲ ਜੀ, ਇੱਕ ਮਿੰਟ ਗਾਹਕ ਹੈ ਜੀ ਮੇਰਾ। ਤੇ ਮੇਰੀ ਗੱਲ ਸੁਣੋ, ਉਹਨਾਂ ਨੂੰ ਮੈਂ ਕੱਲ ਉਹਨਾਂ ਦੀ ਵਾਈਟ ਸੁਣ ਰਿਹਾ ਸੀਗਾ ਕਿ ਹਾਂ ਮੈਂ ਇੱਥੇ ਇੰਨੀਆਂ ਨੌਕਰੀਆਂ ਵੰਡ ਕੇ ਖੜਾ। ਅੱਗੋਂ ਸਰ ਉਹ ਉਹ ਲੋਕ ਸੀਗੇ ਜਿਹੜੇ ਉਹਨਾਂ ਦੀ ਇੰਨੀ ਗੱਲ ਸੁਣ ਕੇ ਵਾਹ ਵਾਹ ਤਾੜੀ ਮਾਰ ਰਹੇ ਸੀਗੇ, ਉਹਨਾਂ ਚੋਂ ਕਿਹਨੂੰ ਦੀ ਨੌਕਰੀ ਮਿਲੀ ਸੀ? ਮੈਂ ਕਹਿੰਦਾ ਜੀ ਸੀਐਮ ਸਾਹਿਬ ਉਹਨਾਂ ਨੂੰ ਹੀ ਪੁੱਛ ਲੈਣ, ਉਹਨਾਂ ਦੇ ਵਿੱਚੋਂ ਕਿਸੇ ਨੂੰ ਨੌਕਰੀ ਦਿੱਤੀ ਹੋਈ, ਜਿਹੜੇ ਲੋਕੀ ਪਿੱਛੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡ ਰਹੇ ਸੀਗੇ।
ਤੁਹਾਡੇ ਪਰਿਵਾਰ ਚੋਂ ਨਹੀਂ ਮਿਲੀ, ਰਿਸ਼ਤੇਦਾਰ ਚੋਂ ਕਿਸੇ ਨੂੰ?
ਸਰ ਸਰ ਕਿਸੇ ਨੂੰ ਪੂਰੇ ਸ਼ਹਿਰ ਦੇ ਵਿੱਚੋਂ ਕਿਹਨੂੰ ਦਿੱਤੀ ਜਾਂ ਤੁਸੀਂ ਦੂਰੇ ਨਾ ਜਾਓ, ਸਿਰਫ ਬਸੀ ਦੇ ਪਠਾ- ਬਸੀ ਪਠਾਣਾ ਚ ਹੀ ਦੱਸ ਦਿਓ ਕਿਹਨੂੰ ਨੌਕਰੀ।
ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਉਹ ਸਰ ਕਾਨੂੰਨ ਵਿਵਸਥਾ ਜਮਾਂ ਹੀ ਵਿਗੜੀ ਹੋਈ ਹੈ, ਮਾੜੀ ਹਾਲਾਤ ਆ ਕਾਨੂੰਨ ਦੇ ਤਾਂ। ਕਾਨੂੰਨ ਗੋਲੀਆਂ ਵੱਜ ਰਹੀਆਂ ਜੀ। ਉਹ ਇੱਕ ਸਰਪੰਚ ਦੇ ਕਿਹੜੇ ਦੇਖੀ ਆ, ਤੁਸੀਂ ਵੀ ਦੇਖੀ ਹੋਣੀ ਜੀ, ਉਹ ਪੈਲੇਸ ਦੇ ਵਿੱਚ ਜਾ ਕੇ ਉਹਦੇ ਅਹ, ਸਿਰ ਦੇ ਵਿੱਚ ਗੋਲੀਆਂ ਮਾਰ ਕੇ ਬੰਦਾ ਮਾਰਤਾ। ਇੰਨੇ ਆਪਣੇ ਖਿਡਾਰੀ ਇੰਨੇ ਮਾਰ ਰਹੇ ਨੇ ਜੀ। ਕਿਹੜੀ ਕਾਨੂੰਨ ਵਿਵਸਥਾ ਦੀ ਗੱਲਾਂ ਕਰਦੇ ਹੋ ਸਰ ਤੁਸੀਂ?
ਤੁਸੀਂ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੇਫ ਸਮਝਦੇ ਹੋ?
ਸੇਫ ਬਸੀ ਪਠਾਣਾ ਦੇ ਵਿੱਚ ਸੇਫ ਹੈ ਜੀ।
ਬਸੀ ਪਠਾਣਾ, ਸਾਡੇ ਬਸੀ ਪਠਾਣਾ ਦੀ ਪੁਲਿਸ ਬਹੁਤ ਵਧੀਆ, ਬਹੁਤ ਅੱਛੀ ਹੈ। ਉਹ ਉਹ ਕੰਮ ਕਰਦੀ। ਹੋਰ ਅਦਰਵਾਈਜ਼ ਦੀ ਮੈਂ ਸਟੇਟ ਦੀ ਕਿਸੇ ਗਰੰਟੀ ਲੈ ਸਕਦਾ, ਉੱਥੇ ਤਾਂ ਗੋਲੀਆਂ ਚੱਲਦੀਆਂ। ਸਾਡੀ ਬਸੀ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੋਇਆ। ਸਾਡੇ ਮਾਨਯੋਗ ਐਸਐਸਪੀ ਡਿਪਟੀ ਸਾਹਿਬ ਬਹੁਤ ਅੱਛੇ ਨੇ, ਉਹ ਖੁਦ ਗਸ਼ਤ ਕਰਦੇ ਹੁੰਦੇ ਆ, ਅਸੀਂ ਦੇਖਦੇ ਹੁੰਦੇ ਹਾਂ ਅੱਡੇ ਦੇ ਵਿੱਚ। ਅਹ ਜਾਣੀ ਕਿ ਉਹ ਸਾਡੇ ਏਰੀਏ 'ਚ ਕੁਝ ਨਹੀਂ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਖਰਾਬ ਆ, ਬਸੀ ਏਰੀਏ ਦੀ ਵਿਵ- ਕਾਨੂੰਨ ਵਿਵਸਥਾ ਬਹੁਤ ਅੱਛੀ ਹੈ ਜੀ। ਉਹ ਸਰ ਸਗੋਂ ਤਾਂ ਸਾਡੇ ਮਾਨਯੋਗ ਐਸਐਸਪੀ ਡਿਪਟੀ ਸਾਹਿਬ ਨੂੰ ਅਹ ਨਮਸਕਾਰ ਕਰਦੇ ਹਾਂ ਜੀ। ਬਹੁਤ ਬਹੁਤ ਵਧੀਆ ਉਪਰਾਲਾ ਉਹਨਾਂ ਦਾ ਚਲਾ ਰਿਹਾ ਜੀ। ਉਧਰ ਵੀ ਦੇਖਿਆ ਜੀ, ਪੰਜਾਬ ਪੁਲਿਸ ਗਸ਼ਤ ਕਰਦੀ ਫਿਰਦੀ ਸੀ ਬਾਜ਼ਾਰਾਂ ਦੇ ਵਿੱਚ ਵੀ। ਬਹੁਤ ਅੱਛਾ ਉਪਰਾਲਾ ਜੀ ਸਾਡੇ ਪੰਜਾਬ ਪੁਲਿਸ ਦਾ, ਅ, ਬਸੀ ਪਠਾਣਾ ਦੀ, ਸੌਰੀ ਸੌਰੀ ਬਸੀ ਪਠਾਣਾ ਪੁਲਿਸ।
ਸੋ ਇਹ ਸੀ ਵਿਜੇਪਾਲ ਬੰਟੀ, ਇਹਨਾਂ ਨੇ ਆਪਣੇ ਵਿਚਾਰ ਦੱਸੇ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਹੈ। ਅਸੀਂ ਬਸੀ ਪਠਾਣਾ ਦੇ ਬੱਸ ਸਟੈਂਡ ਮੌਜੂਦ ਹਾਂ, ਜਿੱਥੇ ਅੱਜ ਚਹਿਲ ਕਦਮੀ ਵੀ ਹੈ, ਪਰ ਇੱਥੇ ਸਾਡੇ ਨਾਲ ਮੌਜੂਦ ਨੇ ਭਾਰਤੀ ਜਨਤਾ ਪਾਰਟੀ ਬਸੀ ਪਠਾਣਾ ਤੋਂ ਜਨਰਲ ਸਕੱਤਰ। ਸੋ ਗੱਲ ਕਰਾਂਗੇ ਉਹਨਾਂ ਨਾਲ। ਨਮਸਕਾਰ ਜੀ, ਆਪ ਸਰਕਾਰ ਦੇ ਕੰਮਕਾਜ ਨੂੰ ਕਿਵੇਂ ਦੇਖਦੇ ਹੋ? ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਕਰੀਬ ਚਾਰ ਸਾਲ ਹੋ ਗਏ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਕੰਮ?
ਹਰ ਗੱਲ ਏਦਾਂ ਹੈ, ਤੁਸੀਂ ਵੀ ਦੇਖਦੇ ਹੋ ਸਾਡੇ ਬੱਚੇ ਕਿਆ ਹਾਲ ਹੈ, ਕਿਆ ਸਾਰੀ ਬੇਰੁਜ਼ਗਾਰੀ ਰੁਜ਼ਗਾਰੀ ਚੱਲ ਰਹੀ ਹੈ, ਲੋਕਾਂ ਨੂੰ ਕੰਮ ਕਰਨ ਨੂੰ ਤਾਂ ਗੁੰਡਾਗਰਦੀ ਪੂਰੀ ਹੋ ਰਹੀ ਹੈ। ਇਹ ਸਰਕਾਰ ਕੋਈ ਵਧੀਆ ਕੰਮ ਨਹੀਂ ਕਰ ਰਹੀ। ਜੋ ਸਰਕਾਰ ਨੂੰ ਕਰਨਾ ਚਾਹੀਦਾ ਉਹ ਉਹ ਮਦਦ ਆਈ ਨਹੀਂ ਰਹੀ ਸਰਕਾਰ ਇਹ। ਬਿਲਕੁਲ ਜੋ ਵਾਅਦੇ ਕਰਦੇ ਸਾਰੇ ਝੂਠੇ ਵਾਅਦੇ ਕਰਦੀ ਹੈ।
ਜੇਕਰ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਨੂੰ ਜੇਕਰ ਦਸ ਨੰਬਰਾਂ ਦੇ ਵਿੱਚੋਂ ਨੰਬਰ ਦੇਣੇ ਹੋ ਤਾਂ ਤੁਸੀਂ ਕਿੰਨੇ ਨੰਬਰ ਦੋਗੇ?
ਮੈਂ ਤਾਂ ਮਾਈਨਸ ਜ਼ੀਰੋ ਹੀ ਦਊਂਗਾ, ਦਸ ਵੀ ਹੁੰਦਾ ਮਾਈਨਸ ਜ਼ੀਰੋ, ਇਹ ਜ਼ੀਰੋ ਦੇ ਕਾਬਲ ਵੀ ਨਹੀਂ ਹੈ ਲੋਕ।
ਸੋ ਸਰਕਾਰ ਦਾਅਵੇ ਕਰ ਰਹੀ ਹੈ ਕਿ ਸਰਕਾਰ ਵੱਲੋਂ ਬੇਰੋਜ਼ਗਾਰੀ ਦੂਰ ਕਰਨ ਲਈ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ, ਨੌਜਵਾਨ ਭਟਕਣ ਨਾ, ਨਸ਼ੇ ਤੋਂ ਦੂਰ ਕਰਨ ਲਈ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਚਲਾਇਆ ਗਿਆ ਹੈ ਤੇ ਬੇਰੋਜ਼ਗਾਰੀ ਦੂਰ ਕਰਨ ਲਈ ਨੌਕਰੀਆਂ ਦਿੱਤੀਆਂ ਗਈਆਂ ਨੇ। ਗੱਲ ਕਰਾਂਗੇ, ਕਿਆ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਪੰਜਾਬ ਦੇ ਵਿੱਚ ਨੌਕਰੀ ਮਿਲੀ ਹੈ?
ਨਹੀਂ, ਸਾਡੇ ਰਿਸ਼ਤੇਦਾਰ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ। ਈਵਨ ਕਿ ਮੇਰੇ ਇਲਾਕੇ ਦੇ ਵਿੱਚ, ਬਸੀ ਪਠਾਣਾ ਦੇ ਵਿੱਚ ਕਿਸੇ ਨੂੰ ਵੀ ਨੌਕਰੀ ਨਹੀਂ। ਇਹ ਲੋਕ ਝੂਠੇ ਵਾਅਦਾ ਕਰਦੇ ਆ ਜੀ। ਇਹ ਲੋਕ ਬਿਲਕੁਲ ਹੰਡਰਡ ਪਰਸੈਂਟ ਝੂਠ ਬੋਲਦੇ ਆ। ਜੋ ਵੀ ਦਾਅਵਾ ਕਰਦੇ ਆ ਬਿਲਕੁਲ ਝੂਠ। ਜਿਹੜਾ ਵੀ ਵਾਅਦਾ ਕਰਿਆ ਇਹ ਕਿਸੇ ਕੰਮ ਦੇ ਭਰੋਸੇ ਲਈ ਨਹੀਂ ਹੈ ਪਾਰਟੀ।
ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਚੱਲ ਰਹੇ ਨੇ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਕਾਨੂੰਨ ਵਿਵਸਥਾ ਤੁਹਾਡੇ ਸਾਹਮਣੇ ਹੀ ਹੈ, ਗੁੰਡਾਗਰਦੀ ਚੱਲਦੀ ਹੈ, ਜਾਂ ਉਹ ਤੋਂ ਸਭ ਝੂਠੇ ਹੋਈ ਹੈ। ਨਾ ਤਾਂ ਇਹ ਲੋਕ ਕਿਸੇ ਨੂੰ ਮਦਦ ਕਰਨ ਜੋਗੇ ਹੈ। ਇਹ ਹਮੇਸ਼ਾ ਹੀ ਅਹ, ਜਿਹੜੇ ਅਹ, ਜੋ ਵੀ ਗੱਲ ਕਹਿੰਦੇ ਆ ਮਦਦ ਦੀ ਕਰਦੇ, ਮਦਦ ਤਾਂ ਕਿਸੇ ਹੋਈ ਹੋਈ ਨਹੀਂ ਹੈ ਉਰੇ। ਇਹਨਾਂ ਨੇ ਅਹ, ਵਾਅਦਾ ਕਰਿਆ ਹਜ਼ਾਰ ਹਜ਼ਾਰ ਰੁਪਏ ਉਹਨੂੰ ਪੈਸੇ ਤੋਂ ਲੇਡੀ ਨੂੰ ਦੇ ਦਾ ਹਜ਼ਾਰ ਰੁਪਏ ਦਾ ਵਾਅਦਾ ਕਰਿਆ, ਉਹ ਵੀ ਪੂਰਾ ਨਹੀਂ ਕਰਿਆ। ਲੋਕ ਵਿਚਾਰੇ ਅਹ, ਕਹਿੰਦੇ ਨੇ ਆਹ ਜਿਹੜਾ ਢਾਈ ਡੇਢ ਹਜ਼ਾਰ ਰੁਪਏ ਮਿਲਦਾ, ਉਹ ਵੀ ਦੋ ਦੋ ਮਹੀਨੇ ਬਾਅਦ ਆਉਂਦਾ ਹੈ। ਇਹ ਸਰਕਾਰ ਕਿਆ ਕਰੂਗੀ? ਉਹ ਬਿਲਕੁਲ ਫੇਲ ਹੈ ਜੀ ਸਰਕਾਰ, ਇਹਦਾ ਕੋਈ ਹਾਲ ਨਹੀਂ।
ਤੁਸੀਂ ਆਪਣੇ ਆਪ ਨੂੰ ਸੇਫ ਸਮਝਦੇ ਹੋ ਪੰਜਾਬ ਦੇ ਵਿੱਚ?
ਨਾ, ਇਹ ਬਿਲਕੁਲ ਕੋਈ ਸੇਫ ਨਹੀਂ ਹੈ। ਮੈਂ ਤਾਂ ਕੋਈ ਵੀ ਸੇਫ ਨਹੀਂ ਉਰੇ ਪੰਜਾਬ 'ਚ। ਕੋਈ ਵਾਸਤਾ ਉਹਦੇ ਹਾਲ ਹਾਲਾਤ ਦੇ ਡਕੈਤੀਆਂ, ਲੋਕ ਨਸ਼ਾ ਪੱਤਾ ਸਭ ਕੁਝ ਇਹੀ ਕਰਦੇ ਆ। ਕੋਈ ਇਹਦਾ ਇਹ ਤਾਂ ਕੋਈ ਹੈ ਹੀ ਨਹੀਂ ਇਹਦਾ ਕੋਈ ਇਹ ਨਾ ਤਾਂ ਪਬਲਿਕ ਨੂੰ ਸੋਚਦੇ, ਜੇ ਸੋਚ ਸੋਚਦੇ ਤਾਂ ਹੈ ਹੀ ਨਹੀਂ, ਸਿਰਫ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ, ਹੋਰ ਕੁਝ ਨਹੀਂ ਕਰਦੇ।
ਧੰਨਵਾਦ। ਸਾਡੇ ਨਾਲ ਇਹ ਜੋਨੀ ਜੀ ਭਾਰਤੀ ਜਨਤਾ ਪਾਰਟੀ ਤੋਂ, ਸੋ ਇਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਅਸੀਂ ਹੋਰ ਵੀ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰਤੀ ਕਿਆ ਰਵੱਈਆ ਹੈ, ਕੀ ਸੋਚ। ਅਸੀਂ ਥਾਣਾ ਦੇ ਵਾਰਡ ਨੰਬਰ ਇੱਕ ਦੇ ਵਿੱਚ ਮੌਜੂਦ ਹਾਂ, ਜਿੱਥੇ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਵੀ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ। ਸਾਡੇ ਨਾਲ ਮੌਜੂਦ ਨੇ ਰਾਜੀਵ ਮਲਹੋਤਰਾ, ਜੋ ਕਿ ਪਹਿਲਾਂ ਵੀ ਇਸ ਵਾਰਡ ਤੋਂ ਕੌਂਸਲਰ ਰਹਿ ਚੁੱਕੇ ਨੇ ਤੇ ਹੁਣ ਵੀ ਉਹ ਨਗਰ ਕੌਂਸਲ ਦੀ ਚੋਣ ਲੜਨ ਦੇ ਇੱਛੁਕ ਨੇ। ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਰਾਜੀਵ ਜੀ, ਨਮਸਕਾਰ।
ਨਮਸਕਾਰ ਜੀ।
ਅੱਜ ਤੁਹਾਡੇ ਤੋਂ ਜਾਣਾਂਗੇ, ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ ਬੜਾ ਟਾਈਮ ਹੋ ਗਿਆ, ਚਾਰ ਸਾਲ ਦੇ ਕਰੀਬ ਹੋ ਗਏ, ਆਮ ਆਦਮੀ ਪਾਰਟੀ ਦੇ ਕੰਮਕਾਜ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੀ ਕੰਮਕਾਰ ਵਾਲੀ ਗੱਲ ਹੈ, ਇਹ ਆਪਾਂ ਜੇ ਆਮ ਕਿਸੇ ਬੰਦੇ ਨਾਲ ਵੀ ਗੱਲ ਕਰ ਲਈਏ, ਚਾਹੇ ਉਹ ਵਪਾਰ ਨਾਲ ਸੰਬੰਧਿਤ ਹੈ, ਚਾਹੇ ਮਜ਼ਦੂਰੀ ਨਾਲ ਸੰਬੰਧਿਤ ਹੈ, ਅੱਜ ਦੀ ਤਰੀਕ ਦੇ ਵਿੱਚ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਬਿਲਕੁਲ ਹੀ ਫੇਲ ਕਦਾਰ ਤੇ ਖੜੀ ਹੈ, ਇੱਕ ਲਿਫਾਫਾ ਹੀ ਸ਼ੋਅ ਹੋ ਰਹੀ ਹੈ। ਕੰਮਕਾਰ ਦੇ ਵਾਰ ਨੂੰ ਜੇ ਦੇਖਿਆ ਜਾਵੇ ਤਾਂ ਬਾਕੀ ਸਰਕਾਰਾਂ ਹੁਣ ਤੱਕ ਜਿੰਨੀਆਂ ਆਈਆਂ, ਸਾਰਿਆਂ ਤੋਂ ਨਿਕੰਮੀ ਸਰਕਾਰ ਹੈ।
ਸੋ ਰਾਜੀਵ ਜੀ, ਜੇਕਰ ਨੰਬਰ ਦੇਣ ਦੀ ਗੱਲ ਆਵੇ, ਦਸ ਦੇ ਵਿੱਚੋਂ ਆਮ ਆਦਮੀ ਪਾਰਟੀ ਸਰਕਾਰ ਨੂੰ ਕਿੰਨੇ ਨੰਬਰ ਦਿੰਦੇ ਹੋ?
ਦੇਖੋ, ਇਹ ਤਾਂ ਪਾਸ ਹੋਣ ਵਾਲੇ ਤੱਕ ਨੰਬਰ ਵੀ ਨਹੀਂ ਇਹਨਾਂ ਨੂੰ ਤਾਂ ਮਿਲਦਾ। ਜੇ ਆਮ ਸਾਰਿਆਂ ਤੋਂ ਜੇ ਨੰਬਰ ਲੈਣ ਦੇ ਪਿੱਛੇ ਤਾਂ ਇੱਕ ਜਾਂ ਦੋ ਨੰਬਰ ਤੋਂ ਵੱਧ ਇਹਨਾਂ ਨੂੰ ਕੋਈ ਨਹੀਂ ਲਊਗਾ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰੋਜ਼ ਅਨਾਉਂਸਮੈਂਟ ਕਰ ਰਹੇ ਨੇ ਕਿ ਬੇਰੋਜ਼ਗਾਰੀ ਦੂਰ ਕਰਨ ਲਈ, ਨਸ਼ੇ ਨੂੰ ਦੂਰ ਕਰਨ ਲਈ ਉਹਨਾਂ ਵੱਲੋਂ ਵੱਡੇ ਉਪਰਾਲੇ ਕੀਤੇ ਗਏ ਨੇ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ। ਰਾਜੀਵ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ, ਪੰਜਾਬ ਦੇ ਵਿੱਚ ਤੁਸੀਂ ਇੱਥੋਂ ਪਹਿਲਾਂ ਇਲੈਕਸ਼ਨ ਵੀ ਲੜ ਚੁੱਕੇ, ਤੇ ਜੇਕਰ ਗੱਲ ਕਰੀਏ, ਕਿਆ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਪੰਜਾਬ ਦੇ ਵਿੱਚ ਨੌਕਰੀ ਮਿਲੀ?
ਦੇਖੋ, ਰਿਸ਼ਤੇਦਾਰੀਆਂ ਦੀ ਗੱਲ ਕਰੀਏ ਤਾਂ ਬਹੁਤ ਦੂਰ ਦੂਰ ਤੱਕ ਰਿਸ਼ਤੇਦਾਰੀ ਹੁੰਦੀ ਹੈ। ਜੇ ਪੰਜਾਬ 'ਚ ਓਵਰਆਲ ਮੈਂ ਆਪਣੀ ਰਿਸ਼ਤੇਦਾਰੀ ਦੀ ਪਰਸਨਲ ਗੱਲ ਕਰਦਾ ਤਾਂ ਕਿਸੇ ਸਿੰਗਲ ਬੰਦੇ ਨੂੰ ਨਹੀਂ ਮਿਲੀ। ਰਿਸ਼ਤੇਦਾਰੀ ਨੂੰ ਵੀ ਛੱਡੋ, ਸਾਡੇ ਮੁਹੱਲੇ 'ਚ ਕੋਈ ਇਹ ਬੰਦਾ ਨਹੀਂ ਕਹਿ ਸਕਦਾ ਵੀ ਪੰਜਾਬ ਸਰਕਾਰ ਨੇ ਸਾਨੂੰ ਨੌਕਰੀ ਦਿੱਤੀ।
ਜਿੱਥੇ ਤੱਕ ਤੁਸੀਂ ਨਸ਼ਿਆਂ ਦੀ ਗੱਲ ਕਰਦੇ ਹੋ, ਦੇਖੋ ਨਸ਼ੇ ਇਹ ਹੁਣ ਤੱਕ ਸਟਾਰਟਿੰਗ 'ਚ ਹੀ ਇਹ ਮੁੱਦਾ ਚੱਕਦੇ ਆ ਰਹੇ ਆ, ਨਸ਼ਾ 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 ਖਤਮ ਕਰਨਾ ਹੈ। ਲੇਕਿਨ ਅੱਜ ਦੇਖੋ ਪੰਜ ਸਾਲ ਹੋਣ ਨੂੰ ਆਏ ਤੇ ਅੱਜ ਦੀ ਤਰੀਕ 'ਚ ਵੀ ਇਹ ਇੱਕੋ ਗੱਲ ਚੱਲੀ ਆ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ। ਉਹ ਪਤਾ ਨਹੀਂ ਕਿੰਨੀ ਕੁ ਠੰਡ ਪੈ ਰਹੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਬਸ ਇੱਕ ਲਿਫਾਫਾ ਸ਼ੋਅ ਕਰ ਰਹੇ ਹਾਂ ਵੀ ਅਸੀਂ ਆਇਆ ਪਰਚੇ ਦਰਜ ਕਰਤੇ, ਅਸੀਂ ਨਸ਼ਾ ਖਤਮ ਕਰਤਾ, ਲੇਕਿਨ ਆਮ ਆਪਾਂ ਦੇਖਦੇ ਹਾਂ ਨਸ਼ਾ ਕੋਈ ਕੰਟਰੋਲ ਨਹੀਂ ਹੋਇਆ, ਉਸੇ ਢੰਗ ਤਰੀਕੇ ਨਾਲ ਨਸ਼ਾ ਵੀ ਕਰ।
ਰਾਜੀਵ ਜੀ, ਜੇ ਗੱਲ ਕਰੀਏ ਅਸੀਂ ਕਾਨੂੰਨ ਵਿਵਸਥਾ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਕਾਨੂੰਨ ਵਿਵਸਥਾ ਤੋਂ ਤਾਂ ਕੋਈ ਭੁੱਲਿਆ ਬਾਈ ਨਹੀਂ ਹੈ। ਨਿੱਤ ਨਵੇਂ ਡਕੈਤੀਆਂ, ਚੋਰੀਆਂ, ਲੁਟੇਰੇ, ਸਰੇਆਮ ਇਹ ਕੰਮ ਚੱਲ ਪਿਆ ਜੀ ਇਹ। ਉਹਦੇ ਵਾਸਤੇ ਮੇਰਾ ਖਿਆਲ ਹੈ ਹਰ ਇੱਕ ਬੰਦਾ ਅੱਜ ਦੀ ਤਰੀਕ 'ਚ ਜਿਹੜਾ ਦੁਖੀ ਹੈ। ਲਾਅ ਲਾਅ ਐਂਡ ਆਰਡਰ ਦੇ ਬਿਹਾਫ ਤੇ ਸਰਕਾਰ ਬਿਲਕੁਲ, ਜੇ ਆਪਾਂ ਦਸ ਚੋਂ ਓਵਰਆਲ ਸਰਕਾਰ ਨੂੰ ਪੁੱਛਦੇ ਹਾਂ ਵੀ ਕਿੰਨੇ ਨੰਬਰ ਦਿੰਦੇ ਆ, ਤਾਂ ਦੋ ਨੰਬਰ ਦਿੰਦੇ ਆ। ਲਾਅ ਐਂਡ ਆਰਡਰ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਜ਼ੀਰੋ ਨੰਬਰ।
ਤੁਸੀਂ ਆਪਣੇ ਆਪ ਨੂੰ ਸੇਫ ਗਿਣਦੇ ਹੋ ਪੰਜਾਬ ਦੇ ਵਿੱਚ?
ਕੋਈ ਵੀ ਸੇਫ ਨਹੀਂ ਗਿਣਦਾ ਜੀ। ਅਸੀਂ ਆਪਣੀ ਕਿਆ ਗੱਲ ਕਰੀਏ, ਆਪਾਂ ਦੇਖੋ ਕਿਸ ਤਰ੍ਹਾਂ ਅਹ, ਢੰਗ ਤਰੀਕਿਆਂ ਨਾਲ ਚੋਰੀਆਂ ਚਕਾਰੀਆਂ ਹੋ ਰਹੀਆਂ। ਆਪਾਂ ਨਿੱਤ ਨਵੀਂ ਰੋਜ਼ ਨਿਊਜ਼ ਦੇਖਦੇ ਹਾਂ, ਅਖਬਾਰਾਂ 'ਚ ਪੜ੍ਹਦੇ ਹਾਂ, ਸਾਰਾ WhatsApp ਤੇ ਦੇਖ ਰਹੇ ਹਾਂ ਵੀ ਪੰਜਾਬ ਦਾ ਮਾਹੌਲ ਅੱਜ ਕਿੰਨਾ ਖਰਾਬ ਹੈ।
ਸੋ ਧੰਨਵਾਦ, ਇਹ ਸੀ ਰਾਜੀਵ ਜੀ। ਹੋਰ ਵੀ ਲੋਕਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਸਰਕਾਰ ਬਾਰੇ।